ਨੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ।
ਸੂਟ ਤੇਰਾ ਕਾਲਾ ਕਾਲਾ, ਜਾਨ ਕੱਢਦਾ ਮਸਕਾਰਾ। ਸੂਟ ਤੇਰਾ ਕਾਲਾ ਕਾਲਾ, ਜਾਨ ਕੱਢਦਾ ਮਸਕਾਰਾ। ਜਿੰਮੀ ਚੁਪਾ ਕੇ ਤੁਰਦੀ, ਪੱਟਿਆ ਤੂੰ ਦਿੱਲੀ ਸਾਰਾ। ਸੂਟ ਤੇਰਾ ਕਿੱਦਾਂ ਬਿੱਟੂ ਭਾ, ਠੀਕ ਠਾਕ?
ਕਾਲਾ ਕਾਲਾ, ਜਾਨ ਕੱਢਦਾ ਮਸਕਾਰਾ, ਜਿੰਮੀ ਚੁਆ ਕੇ ਤੁਰਦੀ, ਪੱਟਿਆ ਤੂੰ ਦਿੱਲੀ ਸਾਰਾ।
ਸੂਟ ਤੇਰਾ
ਕਾਲਾ ਕਾਲਾ, ਜਾਨ ਕੱਢਦਾ ਮਸਕਾਰਾ, ਜਿੰਮੀ ਚੁਪਾ ਕੇ ਤੁਰਦੀ, ਪੱਟਿਆ ਤੂੰ ਦਿੱਲੀ ਸਾਰਾ।
ਨਖਰੇ ਕਿਉਂ ਕਰਦੀ ਏ ਸਾਡੇ ਤੇ, ਨਖਰੇ ਕਿਉਂ ਜੇਬ ਚੋਂ ਦੇ ਸਾਡੇ ਤੇ ਹੋ ਦਿਲ ਤੇਥੋਂ ਹਾਰੇ, ਸੁਣ ਲੈ ਮੁਟਿਆਰੇ।
ਦੀਏ ਕਰਦੀ ਏ, ਮਰਦੀ ਏ,
ਹੋ ਦਿਲ ਤੇਥੋਂ ਹਾਰੇ, ਸੁਣ ਲੈ ਮੁਟਿਆਰੇ। ਤੂੰ ਵੀ ਤਾਂ ਸਿੰਗਲ ਕੁੜੀਏ, ਤੂੰ ਵੀ ਤਾਂ ਸਿੰਗਲ ਕੁੜੀਏ, ਮੈਂ ਵੀ ਅੱਜ ਫਿਰਾਂ ਕਵਾਰਾ। ਸੂਟ ਤੇਰਾ
ਕਾਲਾ ਕਾਲਾ, ਜਾਨ ਕੱਢਦਾ ਮਸਕਾਰਾ, ਜਿੰਮੀ ਚ ਪਾ ਕੇ ਤੁਰਦੀ, ਪੱਟਿਆ ਤੂੰ ਦਿੱਲੀ ਸਾਰਾ। ਕਾਲਾ ਕਾਲਾ, ਜਾਨ ਕੱਢਦਾ ਮਸਕਾਰਾ, ਜਿੰਮੀ ਚ ਪਾ ਕੇ ਤੁਰਦੀ, ਪੱਟਿਆ ਤੂੰ ਦਿੱਲੀ ਸਾਰਾ।
ਉਹ ਮੁੰਡਿਆ ਪਾ ਕੇ ਭੰਗੜੇ। ਹਾਏ ਨੀ ਤੇਰੀ ਚਾਲ ਨਵਾਬੀ, ਕੌਣ ਵੀ ਹੋਇਆ ਸ਼ਰਾਬੀ। ਹਾਏ ਨੀ ਤੇਰੀ ਚਾਲ ਨਵਾਬੀ, ਕੌਣ ਵੀ ਹੋਇਆ ਸ਼ਰਾਬੀ। ਠੋਡੀ ਦਿਲ ਕਾਲਾ, ਜੱਚਦਾ ਏ ਬਾਲਾ। ਠੋਡੀ ਦਿਲ ਕਾਲਾ, ਜੱਚਦਾ ਏ
ਬਾਲਾ।
ਯਾਰ ਮੇਰੇ ਲਾਉਂਦੇ ਸ਼ਰਤਾਂ, ਯਾਰ ਮੇਰੇ ਲਾਉਂਦੇ ਸ਼ਰਤਾਂ, ਖਾਨ ਨਾ ਮੰਨਦਾ ਹਾਰਾਂ। ਸੂਟ ਤੇਰਾ
ਕਾਲਾ ਕਾਲਾ, ਜਾਨ ਕੱਢਦਾ ਮਸਕਾਰਾ, ਜਿੰਮੀ ਚ ਪਾ ਕੇ ਤੁਰਦੀ, ਪੱਟਿਆ ਤੂੰ ਦਿੱਲੀ ਸਾਰਾ।
ਦਿੱਲੀ ਸਾਰਾ। ਸੂਟ ਤੇਰਾ
ਕਾਲਾ ਕਾਲਾ, ਜਾਨ ਕੱਢਦਾ ਮਸਕਾਰਾ, ਜਿੰਮੀ ਚ ਪਾ ਕੇ ਤੁਰਦੀ,
ਪੱਟਿਆ ਤੂੰ ਦਿੱਲੀ ਸਾਰਾ। ਮਿਹਰਬਾਨੀ। ਦੂਜੇ ਤੋਂ ਦਰਬਾਰੀ, ਦਰਬਾਰੀ ਦੂਜੇ ਤੋਂ ਜਲਦੀ। ਸੁਣ ਕੇ, ਸੁਣ ਕੇ ਇੱਕ ਤਾੜੀ ਵਜਾਓ ਆਪਣੇ ਮਾਪਿਆਂ ਲਈ। ਇਸ ਗਾਣੇ ਦੀਆਂ ਦੋ ਲਾਈਨਾਂ, ਸਵਾਦ ਨਹੀਂ ਆਇਆ ਮੈਨੂੰ ਤੁਹਾਡੀ ਤਾੜੀ ਦਾ। ਜਿਹੜੇ ਆਪਣੇ ਮਾਪਿਆਂ ਨੂੰ ਪਿਆਰ ਕਰਦੇ, ਹੱਥ ਉੱਪਰ ਜ਼ਰਾ। ਜਿਹੜੇ ਮਾਪਿਆਂ ਨੂੰ ਪਿਆਰ ਕਰਦੇ, ਹੱਥ ਉੱਪਰ। ਇੱਕ ਵੀ ਹੱਥ ਥੱਲੇ ਨਹੀਂ ਰਹਿਣਾ ਚਾਹੀਦਾ। ਤਾੜੀ ਖੁੱਲ੍ਹ ਕੇ ਵਜਾਓ ਆਪਣੇ ਮਾਪਿਆਂ ਲਈ। ਹਾਂਜੀ ਹਾਂਜੀ।
ਓ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਮੇਰਾ ਭਰਾ ਜਿੰਨੇ ਖੜ੍ਹੇ ਹੋ, ਜਿੰਨੀਆਂ ਮੇਰੀਆਂ ਹਮ ਉਮਰ ਭੈਣਾਂ, ਮੇਰੇ ਭਰਾ ਖੜ੍ਹੇ ਨੇ, ਇੱਕ ਬੇਨਤੀ ਤੁਹਾਡੇ ਚਰਨਾਂ 'ਚ, ਹੱਸਣ ਖੇਡਣ ਮਨ ਕਾ ਚਾਉ। ਤੁਹਾਨੂੰ ਮੈਂ ਗਾਣੇ ਵੀ ਸੁਣਾ ਤੇ, ਨਚਾ ਵੀ ਲਿਆ, ਰਵਾ ਵੀ ਦਿੱਤਾ, ਪੁਰਾਣੇ ਦਿਨ ਵੀ ਯਾਦ ਕਰਾ ਤੇ, ਪਰ ਇਸ ਗੱਲ ਨੂੰ ਜ਼ਰੂਰ ਲੜ ਬੰਨ੍ਹ ਲਿਓ, ਆਪਣੇ ਮਾਪਿਆਂ ਨੂੰ ਪਿਆਰ ਕਰਨਾ ਹੈ, ਉਹਨਾਂ ਦੀ ਸੇਵਾ ਕਰਨੀ ਹੈ, ਉਹਨਾਂ ਦੀ ਕਦਰ ਕਰਨੀ ਹੈ। ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਹੋ, ਜੇ ਤੁਹਾਡੇ ਮਾਪੇ ਖੁਸ਼ ਨੇ ਤਾਂ ਤੁਹਾਨੂੰ ਕਿਸੇ ਨੂੰ ਖੁਸ਼ ਕਰਨ ਦੀ ਲੋੜ ਨਹੀਂ। ਆਪਣੇ ਮਾਪਿਆਂ ਨੂੰ ਪਿਆਰ ਕਰਿਆ ਕਰੋ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਕੋਈ ਰੀਸ ਨੀ ਠੰਡੀ ਛਾਂ ਦੀ ਜਾਨੀ, ਖੈਰ ਮੰਗੇ ਹਰ ਸਾਹ ਦੀ ਜਾਨੀ। ਰੱਬ ਵੀ ਪੂਰੀ ਕਰ ਨਹੀਂ ਸਕਦਾ ਕਮੀ ਕਦੇ ਵੀ ਮਾਂ ਦੀ ਜਾਨੀ। ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ, ਰੱਬ ਦਾ ਵੀ ਦਿਲ ਕਦੇ ਤੋੜਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਲਵ you ਤੁਹਾਨੂੰ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ। ਜੇ ਚੰਗਾ ਲੱਗਾ ਤਾੜੀ ਖੁੱਲ੍ਹ ਕੇ ਵਜਾ ਦਿਓ। Thank you so much.
ਸੋ ਬਹੁਤ ਬਹੁਤ ਮਿਹਰਬਾਨੀ ਜੀ। ਦਰਬਾਰ ਹਜ਼ਰਤ ਮਸਤ ਬਾਬਾ ਗੁਲਾਮ ਨਬੀ ਜੀ ਦਰਬਾਰ ਦੇ ਪੈਰੋਕਾਰ ਗੱਦੀ ਨਸ਼ੀਨ ਸਾਈਂ ਦਰਵੇਸ਼ ਪਰਮਜੀਤ ਜੀ ਮਹਾਰਾਜ, ਉਹਨਾਂ ਦੇ ਨਾਲ ਜੀਤ ਸ਼ਾਹ ਜੀ ਬਾਬਾ ਰੁੜਕੇ ਵਾਲੇ ਔਰ ਡਾਲਰ ਵਾਲੀ ਸਰਕਾਰ ਔਰ ਸਾਡੇ ਲੁਧਿਆਣੇ ਤੋਂ ਹਰਭਜਨ ਬਾਬਾ ਜੀ ਔਰ ਤਸ਼ਰੀਫ ਰੱਖਦੇ ਹੈ, ਆਪਣੇ ਮੁਬਾਰਕ ਹੱਥਾਂ ਦੇ ਨਾਲ ਬਾਲੀਵੁੱਡ ਸਟਾਰ ਜਨਾਬ ਕਮਲ ਖਾਨ ਜੀ ਦਾ ਸਨਮਾਨ ਕਰ ਰਹੇ ਨੇ। ਇੱਕ ਵਾਰੀ ਜ਼ੋਰ ਦੀ ਤਾੜੀ ਮਾਰੋ ਪਲੀਜ਼। ਬੋਲੀਏ ਸੱਚੇ ਦਰਬਾਰ ਕੀ, ਸੱਚੀ ਸਰਕਾਰ ਕੀ। ਬਹੁਤ ਬਹੁਤ ਮਿਹਰਬਾਨੀ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਆਸ਼ੀਰਵਾਦ ਔਰ ਤੁਹਾਡੇ ਵੱਲੋਂ ਆਇਆ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੁਸੀਂ ਖੁਸ਼ੀਆਂ ਖੇੜੇ ਤੁਹਾਡੇ ਵਿਹੜੇ ਦਾਤਾ ਹਜ਼ੂਰ ਔਰ ਖੁਸ਼ੀਆਂ ਦਾ ਮੀਂਹ ਵਰਸਾਉਂਦੇ ਰਹਿਣ। ਤੁਹਾਨੂੰ ਕੋਈ ਵੀ ਬਿਮਾਰੀ, ਠਮਾਰੀ, ਲੜਾਈ, ਕਲੇਸ਼ ਛੂਹ ਕੇ ਨਾ ਲੰਘੇ। ਹਰ ਮੋੜ ਤੇ ਮਦਦਗਾਰ ਹੋ ਕੇ ਦਾਤਾ ਜੀ ਆਪ ਸਹਾਈ ਹੋਣ, ਤੁਸੀਂ ਸਦਾ ਹੀ ਚੜ੍ਹਦੀ ਕਲਾ ਚ। ਰਿਤੇਸ਼।